ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ Dhilwan Television ਤੇ ਔਰ ਲੈ ਕੇ ਹਾਜ਼ਰ ਹਾਂ ਅਗਲੀ ਕਾਮੇਡੀ ਫਿਲਮ 20 Saal Da Tajurba ਦਾ ਦੂਜਾ ਭਾਗ। ਸੋ ਬਣੇ ਰਹੋ ਅਖੀਰ ਤੱਕ, ਆਓ ਦੇਖੀਏ।
ਉਹ ਕਿਹੜਾ ਬੰਨਿਆ? ਉਹ ਇਹਦਾ ਚਾਚਾ ਗੱਪੀ ਆ। ਚਾਚਾ, ਓ ਚਾਚਾ, ਚਾਚਾ, ਓ ਚਾਚਾ, ਆ ਕਿਹੜਾ ਬੰਨ ਗਿਆ ਤੈਨੂੰ? ਹੈ
ਆ ਭੂਤ ਨੇ
ਕਿਹੜਾ ਬੰਨ ਗਿਆ ਤੈਨੂੰ?
ਆਪਣੇ ਕਿਵੇਂ?
ਉਹ ਠੀਕ ਆ, ਕਿਹੜਾ ਬੰਨ ਗਿਆ ਤੈਨੂੰ?
ਬੰਨਣਾ ਨਹੀਂ ਆ ਬੰਨੇ ਨੇ, ਕਿਸੇ ਦੀ ਹਿੰਮਤ ਹੈ ਯਾਰ ਚਾਚੇ ਨੂੰ ਬੰਨ ਹੋਈ ਹੈ?
ਇਹ ਤਾਂ ਹੈ ਚਾਚਾ।
ਚਾਚੇ ਨੂੰ ਕੋਈ ਨਹੀਂ ਬੰਨ ਸਕਦਾ ਗਾ। ਹਾਂ, ਇਹ ਆਪਣੀ ਉਹ ਦੋ ਬੰਦੇ ਆ ਗਏ ਸੀ ਯਾਰ ਇੱਥੇ,
ਹੂੰ
ਨਸ਼ੇੜੀ ਸੀਗੇ ਸਾਲੇ ਮੇਰੇ ਨੇ।
ਹੂੰ
ਮੈਂ ਆ ਕੇ ਵੇਖੇ ਤੇ ਟੀਕੇ ਲਾਈ ਜਾਂਦੇ ਸੀ।
ਹੂੰ
ਮੈਂ ਫੜ ਲਿਆ ਐ ਫੜ ਲਿਆ ਐ ਐ ਕਰਕੇ ਮੈਂ ਕਿਹਾ ਭੱਜੋ ਮੋਟ, ਕਿੱਥੇ ਭੱਜੋਗੇ, ਚਾਚਾ ਆ ਇੱਥੇ ਬੰਨ ਲਿਆ ਮੈਂ, ਇੱਥੇ ਬੰਨੇ ਮੈਂ ਫਿਰ ਰੱਖਿਆ, ਭੱਜਣ ਨਹੀਂ ਦਿੱਤੇ।
ਹੂੰ ਹੂੰ ਹੂੰ
ਉਹ ਮੈਂ ਸਾਲੇ ਨੇ ਭੱਜ ਬਣਾਣੀ ਕਿਵੇਂ ਗਿਆ, ਮੈਂ ਉੱਧਰ ਨੂੰ ਗਿਆ, ਉਹ ਸਾਲੇ ਨੇ ਖੁੱਲ ਗਏ। ਮੈਂ ਕਿਹਾ ਲੱਗੂ ਤੇਰਵੀਂ ਹੋ ਗਈ ਯਾਰ, ਮੇਰੇ ਸਾਲੇ ਨੇ ਭੱਜ ਕਿਵੇਂ ਗਏ। ਫੇਰ ਮੁੱਟ ਮੈਂ ਵੀ ਤਜਰਬਾ ਕਰਕੇ ਵੇਖਣਾ ਸੀ, ਮੈਂ ਆਪਣੇ ਆਪ ਨੂੰ ਬੰਨ ਲਿਆ ਐਂ ਕਰਕੇ, ਐਂ ਕਰਕੇ ਬੰਨ ਲਿਆ।
ਹੂੰ।
ਉਧਰੋਂ ਨਸ਼ੇ ਪੱਤੇ ਨੇ ਟੁੱਟ ਗਏ, ਮੇਰੇ ਸਾਲੇ ਦੀ ਨੀਂਦ ਨਹੀਂ ਆਈ। ਕਹਿੰਦਾ ਮੁੱਟ ਤੂੰ ਮੈਨੂੰ ਖੋਲਦਾ ਗਿਆ ਹੈ। ਆ ਜਾ ਗੱਲਾਂ ਬਾਤਾਂ ਕਰਦੇ ਆ। ਆਪਣੀ ਆ ਚਾਚੇ ਨੇ ਅੱਜ ਨਸ਼ੇ ਉੱਤੇ ਬਹਿ ਚਾਚੇ ਨਾਲ। ਇਹ ਮਾੜੀ ਮੋਟੀ ਹੈ ਨਸ਼ਾ ਪੱਤਾ ਨਾ ਯਾਰ ਕਰਕੇ ਨਹੀਂ ਹਾਲ ਨਾਗਣੀ ਨੂੰ ਨਹੀਂ ਹੈਗੀ ਆ ਨਾ ਪੱਤਾ ਖਵਾ ਹੀ ਦੇ ਯਾਰ ਭਤੀਜ ਬਣ ਕੇ।
ਨਸ਼ੇ ਪੱਤੇ ਦਾ ਕੀ ਆ ਚਾਚਾ, ਹੁਣੇ ਖਵਾ ਦਿੰਨੇ ਆ ਤੈਨੂੰ ਨਾਗਣੀ, ਪਹਿਲਾਂ ਗੱਪ ਸੁਣਾ ਕੋਈ।
ਭੂਤ ਨਹੀਂ ਨੇ ਗੱਪ ਕਹਿੰਦਾ, ਗੱਪ ਨਹੀਂ ਮਾਰਦਾ ਗਾ ਚਾਚਾ। ਚਾਚਾ ਸਾਰੇ ਪਿੰਡ ਦਾ ਚਾਚਾ। ਹਾਂ, ਗੱਲਾਂ ਕਰਨਾ ਜਿਹੜਾ ਕਿਹੜਾ ਚੱਕ ਕੇ ਕਰਦਾ ਗੱਲਾਂ। ਹਾਂ, ਗੱਪ ਨਹੀਂ ਮਾਰਦਾ ਚਾਚਾ, ਸਾਰੇ ਗੱਲ ਸੱਚੀ ਕਹਿੰਦਾ। ਹਾਂ, ਤੂੰ ਗੱਲ ਸੁਣਨੀ ਨਾ ਸੁਣ ਲਾ। ਗੱਲ ਸੀ ਇੱਕ ਉਹ ਭਤੀਜ, ਅਸੀਂ ਗਏ ਇੱਕ ਵਾਰੀ ਲੱਕੜਾਂ ਲੈਣ ਨਹਿਰ ਤੇ ਜਾਵਣੇ ਅਸੀਂ ਲੱਕੜਾਂ ਲੈਣ। ਇਹ ਕਰਦੇ ਕਰਾਉਂਦੇ ਲੱਕੜਾਂ ਲੱਭਦੇ ਲੱਭਦੇ ਸਾਨੂੰ ਨਾ ਜਾਣੀ ਕਿ ਹਨੇਰਾ ਹੋ ਗਿਆ, ਲੱਕੜਾਂ ਨਾ ਮਿਲੀਆਂ ਨਹੀਂ, ਘੁਮਾਣੇ ਸੀ ਸਾਡੇ ਕੋਲੇ।
ਅੱਛਾ। ਹੂੰ।
ਫੇਰ ਕੀ ਮੇਰੀ ਨਿਗਾਹ ਪੈ ਗਈ ਭਤੀਜ, ਪੇਠੇ ਤੇ ਨਿਗਾਹ ਪੈ ਗਈ।
ਅੱਛਾ।
ਹਾਂ, ਪੇਠੋਂ ਐਡਾ ਜਨਵਾਣਾ ਐਡਾ ਨਿੱਘਾ, ਹਾਂ, ਸਾਡੇ ਤੋਂ ਤਾਂ ਚਾਰਾਂ ਜਣਿਆਂ ਤੋਂ ਚੱਕਿਆ ਨਹੀਂ ਗਿਆ। ਹਾਂ, ਫੇਰ ਅਸੀਂ ਘਰੋਂ ਮੰਗਾਇਆ ਟਰਾਲਾ, ਟਰਾਲੇ ਤੇ ਲੱਦਿਆ ਪੇਠਾ, ਘਰੇ ਲਿਆਂਦਾ।
ਹੂੰ
ਘਰੇ ਆ ਕੇ ਜਦੋਂ ਲਾਇਆ ਤੇ ਸਬਜ਼ੀ ਬਣਾਉਣ ਲੱਗੀਆਂ ਸਾਡੀਆਂ ਬੁੜੀਆਂ, ਉਹ ਕਰਦਾ ਜਿਹਾ ਮਾਰੀ ਉਹਨੂੰ ਤੇ ਆਇਆ ਕਰਦਾ ਨਾ ਇੱਡੇ ਮਿੱਠੇ ਨਾਲ ਕੀ ਬਣਦਾ।
ਹੂੰ ਹੂੰ ਹੂੰ
ਮੈਂ ਕਿਹਾ ਪਾਸੇ ਹਟੂ, ਚਾਚਾ ਆਇਆ ਲਿਆ ਘੁਮਾੜਾ, ਘੁਮਾੜੇ ਮਾਰੇ ਦੋ ਤਿੰਨ ਧੌਣ ਚ ਪੇਠੇ ਦੇ ਖਲਾਰਦਾ ਪੇਠਾ।
ਹੂੰ
ਹਾਂ, ਉਹ ਵੀ ਬੜਾ ਵਧੀਆ, ਉਹਦੇ ਵਿੱਚੋਂ ਇੱਕ ਹੋਰ ਪੇਠਾ ਨਿਕਲ ਆਇਆ।
ਅੱਛਾ।
ਹਾਂ, ਉਹ ਫਿਰ ਮੈਂ ਦੂਜੇ ਚ ਵੀ ਮਾਰਿਆ ਪੇਠਾ ਖੱਟ ਕੇ, ਘੁਮਾੜਾ ਪੇਠਾ ਆਈ ਜਾਂਦਾ, ਉਹ ਘੁਮਾੜਾ, ਉਹਦੇ ਚੋਂ ਵੀ ਪੇਠਾ ਨਿਕਲ ਆਇਆ।
ਹੂੰ ਹੂੰ ਹੂੰ
ਹਾਂ, ਫੇਰ ਕੀ ਬਣਿਆ ਸੀ, ਉਹ ਪੇਠਾ 2 ਸਾਲ ਰਿੰਨ ਰਿੰਨ ਕੇ ਖਾਧਾ ਸੀ। ਹਾਂ, 2 ਸਾਲ ਦੇਖ ਲਾ ਕਿੰਨੇ ਹੁੰਦੇ ਆ, ਇੰਨਾ ਬਣ ਗਿਆ ਸੀ ਪੇਠਾ। ਹਾਂ, ਚੱਲ ਹੁਣ ਭਤੀਜ ਬਣ ਕੇ ਯਾਰ ਖਵਾ ਦੇ ਯਾਰ, ਹੁਣ ਤਾਂ ਤੈਨੂੰ ਗੱਲ ਵੀ ਸੁਣਾ ਦੇ।
ਉਹ ਖਵਾ ਦਿੰਨੇ ਆ ਚਾਚਾ, ਨਸ਼ੇ ਦੀ ਕਿਹੜੀ ਗੱਲ ਆ, ਤੇਰੀ ਜਾਨ ਨੂੰ ਨਸ਼ਿਆਂ ਦਾ ਘਾਟਾ।
ਹਾਂ, ਹੋਰ ਯਾਰ ਭਤੀਜ ਨਸ਼ੇ ਮਤੇ ਟੱਟੇ। ਹਾਂ ਹਾਂ, ਬਹੁਤ ਸਿਆਣਾ ਮੇਰਾ ਭਤੀਜਾ ਹੈ ਯਾਰ, ਹੁਣ ਕੱਢ ਦੇ ਨਾਗਣੀ ਕੱਢ ਦੇ।
ਖਵਾ ਦਿੰਨੇ ਆ ਨਸ਼ਾ ਵੀ। ਹਾਂ, ਉਹ ਕੱਢ ਦਿੰਨੇ ਆ ਚਾਚਾ, ਪਹਿਲਾਂ ਚਾਰ ਗੱਲਾਂ ਬਾਤਾਂ ਸੁਣਾ।
ਲੈ ਲੈ, ਉਹ ਗੱਲਾਂ ਹੋ ਨਾ ਗਈਆਂ ਯਾਰ,
ਉਹ ਹੋ ਕੀ ਗਈਆਂ ਚਾਚਾ, ਸੁਣਾ ਕੇ।
ਖਵਾ ਦੇ ਯਾਰ ਭਤੀਜ।
ਹੋਰ ਚਾਚਾ ਕਿਵੇਂ ਠੀਕ ਆ?
ਠੀਕ ਆ, ਠੀਕ ਆ ਭਤੀਜ। ਹੋਰ ਧਰਮਿੰਦਰ?
ਹੋਰ ਕਿਆ ਰਹਿਣਾ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਸੰਨੀ ਦਿਓਲ ਕਿੱਧਰ ਗਿਆ ਏ?
ਸੰਨੀ ਦਿਓਲ ਦੇ ਮੈਨੂੰ ਸੁਪਨੇ ਆਉਂਦੇ ਆ।
ਉਹ ਮੇਰੇ ਸਾਲੇ ਦਾ ਦੀਂਹਦਾ ਨਹੀਂ ਤੂੰ ਧਰਮਿੰਦਰ, ਸੰਨੀ ਦਿਓਲ ਦਾ ਤੈਨੂੰ ਪਤਾ ਤਾਂ ਹੋਣਾ ਚਾਹੀਦਾ।
ਨਾ ਮੈਨੂੰ ਸੁਪਨੇ ਆਉਂਦੇ ਤੇ ਮੈਨੂੰ ਕੀ ਪਤਾ ਕਿੱਥੇ ਆ ਉਹ।
ਨਹੀਂ ਯਾਰ, ਧਰਮਿੰਦਰ ਨੂੰ ਤਾਂ ਪਤਾ ਹੋਣਾ ਚਾਹੀਦਾ ਸੰਨੀ ਦਿਓਲ।
ਉਹ ਨਹੀਂ ਨਹੀਂ, ਮੈਨੂੰ ਨਹੀਂ ਪਤਾ ਚਾਚਾ, ਤੂੰ ਦੱਸ, ਤੈਨੂੰ ਪਤਾ?
ਉਹ ਨਾ ਮੇਰੇ ਸਾਲੇ ਦਾ ਗੁਰਦਾਸਪੁਰ ਚ ਵੀ ਨਹੀਂ ਦੀਂਹਦਾ ਹੁਣ, ਕਿੱਧਰ ਗਿਆ?
ਪਤਾ ਨਹੀਂ ਮੈਨੂੰ, ਪਰ ਮੈਨੂੰ ਕਿਹੜਾ ਸੁਪਨੇ ਆਉਂਦੇ ਤੇ।
ਯਾਰ ਉਹ ਛੱਡ ਨੂੰ ਭਤੀਜ ਯਾਰ, ਤੇ ਯਾਰ ਨਸ਼ੇ ਪੱਤਾ ਹੀ ਬਹੁਤ ਟੁੱਟਿਆ ਪਿਆ ਏ, ਤੋੜ ਬਹੁਤ ਲੱਗੀ ਹੋਈ ਆ, ਸਹੁੰ ਲੱਗੇ ਯਾਰ, ਕੋਈ ਹੈ ਨਾ ਕੋਈ ਮਾੜੀ ਮੋਟੀ ਖਵਾ ਦੇ ਯਾਰ ਨਾਗਣੀ,
ਹੋਰ ਤੋੜ ਲੱਗੀ ਪਈ ਆ? ਕੋਈ ਨਹੀਂ, ਖਵਾ ਦਿੰਦੇ ਜੀ। ਤੂੰ ਵੀ ਖਵਾ ਚਾਚਾ ਜੀ ਤੂੰ।
ਖਵਾ ਦੇ, ਖਵਾ ਦੇ।
ਲੈ ਫੜ ਫਿਰ, ਲੈ ਲਾ, ਨਸ਼ਾ ਤੇਰਾ ਦੂਰ ਕਰਦੇ ਆ ਤੇਰਾ।
ਬਹੁਤ ਸਿਆਣਾ ਯਾਰ ਤੂੰ ਤਾਂ, ਤੇਰੇ ਨਾਲੋਂ ਤਾਂ ਆਹੀ ਚੰਗਾ ਹੈ। ਤੂੰ ਮੇਰੇ ਤੋਂ ਗੱਪ ਸੁਣ ਲੈ ਤੇ ਮੇਰਾ ਮਤਲਬ ਤੂੰ ਗੱਲਾਂ ਸੁਣ ਲਈਆਂ ਤਿਆ ਮੇਰੇ ਤੋਂ, ਤੂੰ ਮੈਨੂੰ ਕੁਝ ਖਵਾਇਆ ਨਹੀਂ ਨਾ।
ਆ ਲੈ, ਹਾਂ ਨਾ ਖਾਈ, ਆਹੋ, ਮੁੜ ਕੇ ਸੌਂ ਨਾ ਜਾਈ ਪੈ
ਲੈ ਉਹ ਚੱਕ ਤੂੰ ਖਾ ਚਾਚਾ।
ਓਏ ਖਵਾਵੇ ਸੌਂਦਾ ਨਹੀਂ ਆ ਚਾਚਾ, ਕਹਿੰਦੇ ਟਰਾਲਿਆਂ ਦੇ ਟਰਾਲੇ ਖਾਂਦੇ ਆਪਣੀ ਜ਼ਮੀਨ ਨੇ, ਗੱਲਾਂ ਕਰਦਾ ਮੇਰੇ ਨਾਲ ਚਾਚੇ ਨਾਲ।
ਕਰ। ਤੋੜ
ਹਾਂ,
ਉਹ ਮੈਨੂੰ ਆਇਆ ਮੁੜ ਕੇ ਤੇ ਪੈ ਨਾ ਜਾਈ ਤੂੰ।
ਉਹ ਪੈਣਾ ਨਹੀਂ ਓਏ, ਗੱਲਾਂ ਸੁਣਾਉ ਉਹਨਾਂ ਨੂੰ ਪਿਆਰ ਨਾਲ।
ਹਾਂ ਚੱਲ ਗੱਲ ਸੁਣਾ ਫਿਰ ਕੋਈ ਮੈਨੂੰ ਹੁਣ।
ਪਾਣੀ ਪੂਣੀ ਦਾ ਲਿਆ ਨਾ।
ਸਾਰਾ ਕੰਮ ਮੇਰੇ ਤੋਂ ਹੀ ਕਰਵਾਈ ਜਾਈ ਚੰਗਾ, ਆਪ ਨਾ ਕੁਛ ਕਰੀ।
ਉਹ ਚੱਲ ਉਹ ਚੱਲ ਰਹਿਣ ਦੇ, ਅਸੀਂ ਖਾ ਲੈਂਦੇ ਜਿਉਂਦਾ ਹੈ ਜਿਉਂਦਾ। ਇਹ ਹੁਣ ਤੂੰ ਸੁਣ ਮੇਰੇ ਤੋਂ ਗੱਲ। ਇੱਕ ਵਾਰੀ ਨਾ ਅਸੀਂ ਜਾਵਣੇ ਪਹਾੜਾਂ 'ਚ ਜਾਵਣੇ ਹੈ।
ਅੱਛਾ।
ਪਹਾੜਾਂ 'ਚ ਤੂੰ ਵੀ ਸੁਣ ਲੈ ਭੂਤਨੀ ਨੇ ਗੱਲਾਂ ਸੁਣ ਲਈਆਂ ਮੇਰੇ ਤੋਂ, ਖਵਾਇਆ ਨੂੰ ਮੈਨੂੰ ਕੁਛ ਨੀ ਗਾ।
ਆ ਸੁਣਾ ਚਾਚਾ, ਫਿਰ ਖਵਾ ਦਾਂਗੇ।
ਅਸੀਂ ਗਏ ਇੱਕ ਵਾਰੀ ਪਹਾੜਾਂ 'ਚ ਹੈ।
ਅੱਛਾ।
ਪਹਾੜਾਂ 'ਚ ਕੀ ਕੀਤਾ ਆਈ ਨਾ, ਯਾਨੀ ਦੀ ਤੋੜ ਲੱਗ ਗਈ ਮੈਨੂੰ ਆਈ। ਤੇ ਪਹਾੜਾਂ 'ਚ ਹੁਣ ਨਸ਼ੇ ਪੱਤੇ ਲਾਉਣੀ ਲੂਣੀ ਪਾ ਉੱਥੇ ਕਾਹਦੀਆਂ ਲਾਉਣੀਆਂ ਮੈਂ ਇਹ।
ਉੱਥੇ ਤਾਂ ਕਾਹਦੇ ਮਿਲਦੇ ਸੀ ਫਿਰ ਉੱਥੇ ਤਾਂ? ਹਾਂ।
ਅਸੀਂ ਲੈ ਲਿਆ ਬੀੜੀਆਂ ਦਾ ਮੰਡਲ।
ਅੱਛਾ।
ਮੰਡਲ ਹੀ ਲਾ ਲਾ, ਐਡੀਆਂ ਐਡੀਆਂ ਬੀੜੀਆਂ, ਐਡੀਆਂ ਐਡੀਆਂ ਬਹੁਤ ਵੱਡੀਆਂ ਸੀ।
ਉੱਡੋ ਗੱਲ ਮਗਾ। ਅੱਛਾ।
ਤੇ ਅਸੀਂ ਬੀੜੀ ਕੱਢੀ ਉਹਦੇ ਚੋਂ, ਬੀੜੀਆਂ ਪੀ ਗਏ।
ਅੱਛਾ।
ਉੱਥੇ 20-32 ਜਣੇ ਹੋਣ, ਅਸੀਂ ਤਾਂ ਬੀੜੀਆਂ ਦਾ ਲਾਤਾ ਲੰਗਰ।
ਅੱਛਾ।
ਲੰਗਰ ਲਾਉਣਾ ਉਹਦਾ ਮੇਰੇ ਸਾਲੇ ਦੀਆਂ ਫੇਰ ਨਹੀਂ ਘਟੀਆਂ।
ਹਾਂ।
ਉੱਥੋਂ ਚੱਕ ਕੇ ਲਿਆਂਦੀਆਂ ਮੋਢਿਆਂ ਤੇ ਅਸੀਂ ਚਾਰਾਂ ਜਣਿਆਂ ਨੇ।
ਅੱਛਾ।
ਅਸੀਂ ਰਾਹ 'ਚ ਥੱਕ ਕੇ ਆਉਂਦੇ ਆਉਂਦੇ ਫੇਰ ਬਹਿ ਗਏ।
ਹੂੰ।
ਫੇਰ ਪੀਤੀਆਂ ਚਾਰਾਂ ਜਣਿਆਂ ਨੇ।
ਅੱਛਾ।
ਫੇਰ ਉੱਥੇ ਲੰਗਰ ਲਾਤਾ, ਉਹਦਾ ਮੇਰੇ ਸਾਲੇ ਦੀਆਂ ਫੇਰ ਨਹੀਂ ਖਤਮ ਹੋਈਆਂ।
ਅੱਛਾ।
ਅਸੀਂ ਫੇਰ ਆ ਕੇ ਘਰੇ ਲੈ ਆਂਦੀਆਂ।
ਕਰ ਲਿਆ ਨਾ।
ਘਰੇ ਲਿਆ ਕੇ ਪਿੰਡ ਲਾਤਾ ਲੰਗਰ।
ਅੱਛਾ।
ਲੰਗਰ ਲਾਤਾ ਪਿੰਡ, ਉਹਨਾਂ ਫੇਰ ਨਹੀਂ ਖਤਮ ਹੋਈਆਂ।
ਅੱਛਾ।
ਵਾਹ, ਫੇਰ ਵੀ ਬਸ ਆਈ ਲੰਗਰ ਲੰਗਰ ਲਾਉਂਦੇ ਰਹੇ, ਮਸਾਂ ਖਤਮ ਕੀਤੀਆਂ, ਖਤਮ ਕਰਤੀਆਂ।
ਕਰਤੀਆਂ ਖਤਮ।
ਹੋਰ ਉਹ ਯਾਨੀ ਨੇ 2 ਸਾਲਾਂ 'ਚ ਖਤਮ ਕੀਤੀਆਂ ਲਾਲਾਂ ਛਾਵਾਂ ਬੀੜੀਆਂ ਦਾ ਇੰਨਾ ਐਕਸਪੀਰੀਅੰਸ ਆ ਮੈਨੂੰ।
ਠੀਕ ਆ।
ਹਾਂ ਭਣੀ, 2 ਸਾਲ ਦਾ ਐਕਸਪੀਰੀਅੰਸ ਹੈ, 2 ਸਾਲ ਦਾ ਬੀੜੀਆਂ ਦਾ।
ਪਤਾ ਮੈਨੂੰ ਜਿਹੜੇ ਤੂੰ ਗੱਪ ਮਾਰਦਾ ਉਹਦਾ। ਠੀਕ ਆ, ਕੋਈ ਹੋਰ ਸੁਣਾ ਗੱਪ ਗੁੱਪ ਹੁਣ।
ਭੂਰਣੀ ਨੇ ਗੱਪ ਕਹਿੰਦਾ ਚਾਚੇ ਨੂੰ ਹੈਂ, ਚਾਚਾ ਕਹਿੰਦੇ ਆ ਚਾਚਾ ਸਾਰੇ ਪਿੰਡ ਦਾ ਚਾਚਾ ਵੇ। ਗੱਪ ਕਹਿੰਦਾ, ਗੱਪ ਨਹੀਂ ਮਾਰਦਾ ਜਾਂਦਾ।
ਚੱਲ ਫਿਰ ਹੋਰ ਸੁਣਾ ਦੇ ਕੁਛ ਹੁਣ ਕੋਈ।
ਹੁਣ ਕੀ ਨਾ ਮੈਂ ਤੈਨੂੰ ਇੰਨੀਆਂ ਨਾ ਗੱਲਾਂ ਸੁਣਾ ਦੀਆਂ, ਤੈਨੂੰ ਗੱਲਾਂ ਆਉਣੇ ਨਹੀਂ ਗੀਆਂ ਗੱਲਾਂ ਮੇਰੇ ਕੋਲ।
ਚੱਕ ਦੀ ਹੋਰ ਸੁਣਾ ਦੇ ਕੋਈ।
ਉਹਨਾਂ ਨਵੇਂ ਗੱਲਾਂ ਸੁਣਾਈ ਦੀਆਂ, ਨਾਲੇ ਗੱਪ ਕਹਿੰਦੇ। ਹਾਂ,
ਉਹ ਚਾਚਾ, ਸਾਹਿਬ ਨੂੰ ਮਿਸਤਰੀ ਨਹੀਂ ਮਿਲਦਾ, ਮਿਸਤਰੀ ਤਾਂ ਲੱਭ ਕੇ ਦੇ ਕੋਈ।
ਭੂਤਨੀ ਨੇ ਏਦਾਂ ਵੱਡਾ ਮਿਸਤਰੀ ਤੇਰੇ ਸਾਹਮਣੇ ਬੈਠਾ, ਤੈਨੂੰ ਮਿਸਤਰੀ ਭੂਤਨੀ ਦਾ ਕੀ ਕਹਿੰਦਾ ਹੈ?
ਇਹ ਕੱਢੋ ਕੱਢਾ ਵੇਖ ਲਾ। ਕੁਛ ਨਹੀਂ ਕਿਹਾ ਤੇ ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ ਮੈਂ, ਕੁਛ ਨਹੀਂ ਕਿਹਾ।
ਵਾਹ, ਗੱਲਾਂ ਕਰਦਾ ਕੰਧ ਕਰਕੇ।
ਹਾਂ, ਤੁਸੀਂ ਤਾਂ ਹੁਣ ਮਹਿਤੀ ਮੰਗਣ ਤੋਂ।
ਵਾਹ, ਭੂਤਨੀ ਦਾ 20 ਸਾਲ ਦਾ ਐਕਸਪੀਰੀਅੰਸ ਆ, 20 ਸਾਲ ਦਾ ਕੰਧਾਂ ਕੱਢਣ ਦਾ ਚਾਚੇ ਨੂੰ।
ਹਾਂ, ਕਰੋ ਗੱਲ ਕੋਈ।
ਮੈਂ ਜਿੱਥੇ ਮਰਜ਼ੀ ਨਹੀਂ ਕੰਧਾਂ ਦੇ ਬਾਰੂ ਖਿਲਾਰੇ ਮੈਂ।
ਖਲਾਰੇ ਨਹੀਂ ਪਾਉਣੇ ਚਾਚਾ, ਕੰਧਾਂ ਕੱਢਣੀਆਂ।
ਉਹ ਭੂਤਨੀ ਨੇ ਮੇਰਾ ਮਤਲਬ ਆ ਵੀ ਕੱਢ ਦੂੰਗਾ ਕੰਧਾਂ, ਕੱਢ ਦੂੰਗਾ ਜਿੱਥੇ ਮਰਜ਼ੀ ਜਾਣਾ।
ਇਹ ਤਾਂ ਖਲਾਰੇ ਪਾਊਗਾ।
ਮੇਰਾ ਬਾਰੂ ਕੋਠੀਆਂ ਕੰਨ ਲੈ ਨਾ ਉਹਨੂੰ ਫੇਰ ਨਾ ਧਰਮਿੰਦਰ ਨਾਲੇ ਕੀ ਹੋਣਾ ਤੈਨੂੰ ਸੰਨੀ ਜਾਉਣ ਮਿਲਦੇ ਉੱਥੇ ਆਇਆ ਕੀ ਮਰਾ ਤੈਨੂੰ ਗੋਵੀ ਲਿਆਉਣ ਮੈਂ ਕੀ ਪਤਾ ਤੈਨੂੰ ਹੇਮਾ ਵਾਲਾ ਵੀ ਮਿਲਦੇ ਹੈ।
ਲੈ ਆ ਲੈ ਲੈ, ਇਹ ਪੱਦਾ ਵੇਲਾ ਆ ਡਿੱਗਾ ਡਿੱਗਦਾ ਤਾਂ ਹੁਣ ਫਿਰਦਾ, ਕੰਧੇ ਕੋਠੇ ਕੱਢੂਗਾ ਇਹ।
ਉਹ ਇਹਨੂੰ ਚੱਕੋ ਚਾਚੇ ਨੂੰ। ਉਹ ਭੂਰਨੀ ਆ ਉਦਾਂ ਬਹੁਤ ਗੱਡੀਆਂ ਕਰਦੇ ਨੇ। ਗੱਲਾਂ ਕਰਦਾ ਦੇਖਣਾ ਹੁਣ ਮੇਰੀ ਲੱਤ ਨਹੀਂ ਕੰਮ ਕਰਦੀ ਚਾਚੇ ਦੀ।
ਆਹ ਕੱਢੀਆਂ ਡਿੱਗ ਕੇ ਕੱਢਾ ਤਾਂ ਫਿਰਦਾ। ਉਹ ਰਹਿਣ ਦੇ, ਉਹੋ ਜਿਹਾ ਕੰਮ ਕਰ ਦੇਂਗਾ ਤੂੰ ਕੰਧਾ ਕੋਠਿਆਂ ਤੇ।
ਹਾਂ, ਕੰਮ ਕਰ ਹੀ ਰਹੂੰਗਾ, ਗੱਲਾਂ ਮਾਰਨਾ। ਗੱਲ ਕਰ, ਤੂੰ ਮੈਨੂੰ ਫੀਮ ਖਵਾਈ ਆ ਹੋਣਾ ਹੈਂ, ਤੇਰੇ ਵਰਗਿਆਂ ਨੂੰ ਚਾਚਾ ਹੀ ਲਈ ਬੈਠਾ।
ਫੀਮ ਖਾ ਕੇ ਤਾਂ ਬੰਦਾ ਜ਼ਿਆਦਾ ਕੱਢਦਾ ਕੰਧਾ ਕੋਠੇ।
ਹਾਂ, ਉਹ ਭੂਰਣੀ ਰਿਹਾ ਗੜਾ ਆਇਆ ਸੀ ਉਜਾਲੇ।
ਜਗ੍ਹਾ ਥੱਲੇ ਵੇਖ ਕੇ ਉਤਰ ਸਕਦਾ ਸੀ।
ਹਾਂ, ਦੇਖ ਕੇ ਨਹੀਂ ਨੂੰ ਗਿਆ ਉਹ ਵੱਡਾ ਧਰਮਿੰਦਰ ਬਣਿਆ ਫਿਰਦਾ। ਗੱਲਾਂ ਕਰਨਾ ਗੱਪ ਨਹੀਂ ਆਇਆ, ਪੰਪ ਨਹੀਂ ਚੱਲੀਏ, ਗੰਢ ਕੱਢਣ ਚੱਲੀਏ ਯਾਰ।
ਚੱਲ ਹੋਰ ਸੁਣਾ ਕੋਈ ਗੱਪ ਗੁੱਪ। ਚੱਲ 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 ਚੱਲ।
ਹਾਂ, ਆ ਜਮਾਂ ਹੀ ਠਗਾਤਾ ਤੁਸੀਂ ਨਾ ਮੈਨੂੰ।
ਤੇ ਤੇਰਾ ਨਹੀਂ ਤਾਂ ਉੱਤੇ ਜਾ ਕੇ ਕੰਧਾ ਕੋਠੇ ਕਰਨੇ, ਤੂੰ ਤਾਂ ਇੱਥੇ ਤੱਕ ਗਿਆ ਤੁਰ ਜਾਂਦਾ ਹੀ ਅਜੇ।
ਓਏ ਇੰਨਾ ਕਿੰਨੇ ਕੁ ਦੂਰ ਲਜਾਓਗੇ ਯਾਰ?
ਬਸ ਨੇੜੇ ਹੀ ਆ ਜਾ ਤੁਰਿਆ।
ਆ ਚੰਦਰੋਂ 2 ਕਿਲੋਮੀਟਰ ਦਾ ਧੂੜ ਕੇ ਲਾਇਆ ਇਹਨੂੰ ਹੀ ਚਾਚੇ ਨੂੰ। ਹੈ ਧਰਮਿੰਦਰ, ਐਂ ਕਰ ਹਾਂ ਯਾਰ, ਉਹ ਯਾਰ ਮੈਨੂੰ ਆਉਣੇ ਮੋਢਿਆਂ ਤੇ ਚੱਕ ਕੇ ਲੈ ਜਾ।
ਬਸ
ਫਰਮਾ ਇਹਦਾ ਬਹੁਤ,
ਤੇ ਤੈਨੂੰ ਇੱਥੋਂ ਮੋਢੇ ਤੇ ਚੱਕ ਲਿਆਣਾ ਪਊ ਲੱਗਦਾ ਮੈਨੂੰ ਲੱਗਦਾ, ਕੰਧਾ ਕੋਠੇ ਕੱਢਦੇ ਲੱਗਦਾ ਤੂੰ।
ਉਹ ਫਰਮਾ ਇਹਦਾ ਬਹੁਤ ਬੰਦੇ ਮੁੰਡੇ ਚਲਾ ਕੇ ਮਾਰਦਾ ਹੁੰਦਾ। ਕਿੱਥੇ ਜੇ ਕੱਢਣੀ ਆ?
ਆਵੇ ਇੱਥੇ ਆਵੇ, ਆਹ ਕੰਧਾ
ਆਹ ਕੰਧ ਕੱਢਣੀ ਆ। ਚਲੋ ਫਿਰ ਆ ਲੋ, ਕੱਢਣੀ ਆ ਕੰਧ।
ਤੇ ਤੂੰ ਪੈੜ ਪੂੜ ਤਾਂ ਕਰ ਲੈ, ਫੇਰ ਹੀ ਨਿਕਲੂਗੀ।
ਆ ਪੈਣ ਨੂੰ ਕੀ ਆ ਧਰਮਿੰਦਰ, ਮੈਂ ਬਹੁਤ ਕੰਧਾਂ ਕੱਢੀਆਂ।
ਆ ਪਤਾ ਸਾਨੂੰ ਕਿਹੜੀਆਂ ਤੂੰ ਕੰਧਾਂ ਬਹੁਤ ਕੱਢੀਆਂ।
ਹਾਂ, ਆਗਰੇ ਵਾਲਾ ਤਾਜ ਮਹਿਲ ਦੇਖਿਆ?
ਹਾਂ ਤੂੰ
ਆਗਰੇ ਵਾਲਾ ਮੈਂ ਬਣਾਇਆ ਉਹ, ਮੈਂ ਹਾਂ ਬਿਨਾਂ ਪੈੜਾਂ ਤੋਂ ਬਣਾਇਆ।
ਹਾਂ ਤੂੰ ਤਾਂ ਬਹੁਤ ਬਣਾ ਜਾਂਦਾ। ਹੂੰ ਹੂੰ।
ਹਾਂ, ਚਲ ਐਂ ਕਰੋ ਹੁਣ, ਹਾਂ ਬਿਠਾਓ ਮੈਨੂੰ ਚੱਕ ਕੇ ਕੰਧ ਨੇ।
ਚੱਲ ਆ ਇਹਨੂੰ ਬਿਠਾ ਯਾਰ, ਚੱਕਦਾ।
ਹਾਂ, 20 ਸਾਲ ਦਾ ਐਕਸਪੀਰੀਅੰਸ ਆ। ਓਏ ਖੰਨ ਚਾਚੇ ਦੀ ਲੱਤ ਨਾ ਤੋੜਨੀ।
ਇਹ ਤਾਜ ਮਹਿਲ ਕਹਿੰਦਾ ਬਣਾਇਆ, ਲੱਤ ਲੱਤ ਤੇ ਦੁਖਦੀ ਤੇਰੀ।
ਪਹਿਲਾਂ ਹੀ ਗੋਲੀਆਂ ਹੋਇਆ ਉਹਨੇ ਆ ਧਰਮਿੰਦਰ, ਬੈਠਿਆ ਵੀ ਨਹੀਂ ਜਾਂਦਾ। ਅੱਛਾ, ਇਹ ਚਾਚੇ ਨੂੰ ਫਸਾ ਲਿਆ ਤੁਸੀਂ ਕਸੂਤਾ।
ਆਪ ਹੀ ਕਹਿੰਦੇ ਮੈਂ ਕੱਢੂ ਕੰਧਾ ਕੋਠੇ ਆ ਕੇ।
ਉਹ ਕੰਧਾਂ ਦਾ ਬਹੁਤ ਕੱਢੀਆਂ ਬੰਨੀਆਂ, ਕੰਧਾਂ ਕੁੰਧਾਂ ਨਹੀਂ ਨਹੀਂ ਆਉਣੀ। ਐਂ ਕਰ, ਲਿਆ ਫਿਰ
ਕੀ ਲਿਆਵਾਂ?
ਇੱਕ ਲਿਆ, ਹੋਰ ਕੀ ਲਿਆਏਗਾ ਹੈਂ? ਲਿਆ।
ਉਹ ਚਾਚਾ, ਤਰ ਤੁਰਤਾ ਕਰ ਲਓ ਇਹਨੂੰ।
ਮੈਂ ਤਾਂ ਨਾ ਤੇਛੀ ਮਾਰੂ, ਐਂ ਕੱਢਦਾ ਮੈਂ।
ਇਹ ਐਂ ਕੱਢੂਗਾ ਸੁੱਕੀ ਇਹ, ਹੋਰ ਐਂ ਕੱਢਦਾ ਰਹਿੰਦਾ ਇਹ, ਪਹਿਲਾਂ ਹੀ ਕੱਢ ਕੰਧਾ।
20 ਸਾਲ ਦਾ ਐਕਸਪੀਰੀਅੰਸ ਆ, 20 ਸਾਲ ਦਾ। ਹਾਂ ਮੈਨੂੰ ਨਾ ਉਹਨੇ ਆ ਤੂੰ ਬਾਹਲੀਆਂ ਗੱਲਾਂ ਹੀ ਸੁਣਾਉਂਦਾ ਤੂੰ ਮੈਨੂੰ ਹਨਾ। ਆਹ ਫੜ ਕੇ ਹਣ, ਹਾਂ ਤੂੰ ਮੈਨੂੰ ਨਾ ਫੜਾਈ ਚੱਲੀ ਤਾਂ ਇਹ 20 ਸਾਲ ਦਾ ਐਕਸਪੀਰੀਅੰਸ ਐਵੇਂ ਨਹੀਂ ਚਾਚਾ ਕਹਿੰਦੇ ਆ ਚਾਚਾ। ਹਾਂ, ਦੂਜੀ ਵੀ ਇੱਕ ਫੜਾ।
ਸੀਮੈਂਟ ਤਾਂ ਲਾਲਾ ਚੱਜਣਾ, ਥੋੜਾ ਥੋੜਾ ਲਾਉਣਾ ਜਾਵਾਂ।
ਸੀਮੈਂਟ ਯਾਰ ਗੈਸ ਵੀ ਕਰਨੀ ਆ। ਚਾਚਾ ਕਹਿੰਦੇ ਆ ਚਾਚਾ, ਚੱਕ ਇੱਕ। ਹਾਂ, ਚੱਕ ਜਾ ਤੂੰ, ਆ ਜਾ ਆ ਜਾ ਜਰਾ, ਆ ਤੁਰਿਆ ਆ ਜਰਾ। ਆਪਣੇ ਚਾਚੇ ਨੂੰ ਦੇ ਆਈ ਆਹ ਨੇ ਇੱਟ ਫੜਾ ਤੇ ਫੋਤੀ ਨਾਲ ਫੜਾਈ ਚੱਲ ਚਾਚੇ ਨੂੰ।
ਆਹ ਫੜ ਫੁਰਤੀ ਨਾਲ।
ਉਹ ਦੇਖੀ ਆਈ ਨੂੰ ਕੰਧ ਨਾ ਮੈਂ ਮੰਜ਼ਲ ਤਿਆਰ ਕਰ ਦੂੰ ਮੰਜ਼ਲ। ਹਾਂ, ਫੜਾਈ ਚੱਲ ਕਰਾ ਬਿਨਾਂ ਸੀਮੈਂਟ ਤੋਂ ਹੀ ਚੱਲਣ ਦੇ ਕੰਧਾਂ।
ਕਾਲੀਆਂ ਤੂੰ ਮੰਜ਼ਲਾਂ ਤਿਆਰ ਕੀਤੀਆਂ।
ਉਹ ਖੜਕਾ ਨੂੰ ਜਾਂਦਾ ਐ, ਮੈਂ ਕਰੰਡੀ ਮਾਰੂ ਤੇਰੇ।
ਸੁੱਕੂਆ ਸੁੱਕੂਆ ਚਣੀ ਜਾਂਦਾ।
ਹਾਂ, ਸੁੱਕੀਆਂ ਮਸਾਲੇ ਦੀ ਗੈਸ ਨਹੀਂ ਕਰਨੀ, ਮਾਲਕਾਂ ਨੂੰ ਕੀ ਜਵਾਬ ਦੇਗਾ ਤੂੰ? ਹਾਂ, ਸਹੀ ਗੱਲ ਫਿਰ, ਸਹੀ ਗੱਲ। ਚੱਕ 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 ਕੀ ਆ ਗਣਾ ਉਹ ਏਦਾਂ ਮੈਂ ਕਰੰਡੀ ਮਾਰੂ, ਮਸਾਲਾ ਨਹੀਂ ਲਾਉਂਦਾ ਹੁੰਦਾ ਮੈਂ।
ਮਸਾਲਾ ਮਸੂਲਾ ਲਾ ਲਾ ਚਾਚਾ।
ਹਾਂ,
ਮਸਾਲਾ ਦੇ ਅੰਦਰ ਅੰਦਰ ਲੱਗ ਜਾਂਦਾ।
ਚੱਕ ਚੱਕ
ਮਸਾਲਾ ਇਹਦੇ ਬੁੱਲਾਂ 'ਚ ਲੱਗਿਆ।
ਚੱਕ ਚੱਕ ਆਨੂੰ ਇੱਧਰ ਓਏ। ਉਹ ਡਲਾ ਨਹੀਂ ਚਾਹੀਦਾ ਮੈਨੂੰ, ਚੱਕ ਚਾਹੀਦੀ ਆ, ਚੱਕ ਚਾਹੀਦੀ ਆ।
ਡਲਾ ਨੀ ਚਾਹੀਦਾ, ਚੱਲ ਕੋਈ ਨੀ। ਆ ਲੈ ਫੜ ਇੱਕ ਲੈ ਲਾ।
ਮੈਂ ਥੋੜਾ ਮੋਨਾ ਦਾ ਨਾਂ ਨਹੀਂ ਹੈ ਗੰਜਰੋ।
ਨਹੀਂ ਕੀ ਲੋੜਾ ਲਾਉਣ ਦੀ, ਰਹਿਣ ਦੇ।
ਲੋਕ ਮੁੱਛਾਂ ਕਰਨਗੇ ਤੁਹਾਨੂੰ। ਆ ਕਿਹੜੇ ਮਿਸਤਰੀ ਨੂੰ ਬਣਾਈ ਜਾਂਦਾ? ਚੱਕ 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 ਇੱਟਾਂ ਰੱਖੀ ਆ ਬਣਾਉਣਾ ਤੇਰਾ ਧਰਮਿੰਦਰ ਮੈਂ।
ਲੈ ਲੈ ਇੱਕ ਚੱਕ। ਆ ਫੜ।
ਉਹ ਫਿਲਮਾਂ ਆਈਆਂ, ਤੂੰ ਨਾ ਹੀ ਲਾਉਣ ਮਾਰਨਾ ਵੱਡਾ ਧਰਮਿੰਦਰ ਆ। ਤੈਨੂੰ ਵੀ ਲੱਗਦਾ ਸੀ ਤੈਨੂੰ ਇੱਥੇ ਮੂਵੀ ਦੇ ਮਿਲ ਜੂਗਾ। ਸੰਨੀ ਆਉਂਦਾ ਤੈਨੂੰ ਲਿਆਉਣਾ ਨਹੀਂ, ਤੈਨੂੰ ਇਹ ਡਲਾ ਨਹੀਂ।
ਇੱਕ ਉਹਦਾ ਡਲਾ ਵੀ ਲਾ ਲਿਆ ਕਰ ਵਿੱਚ।
ਤੂੰ ਇੱਕ ਨੇ ਆ ਵੱਡਾ ਸੰਨੀ ਲਿਆਉਂਦਾ, ਤੈਨੂੰ ਪਤਾ ਨਹੀਂ ਲੱਗਦਾ ਵਾ।
ਇੱਕ ਹੁਣ ਹੈ ਨੀ ਇੱਕ। ਦੋ ਡਲੇ ਲਾ ਦੇ।
ਚੱਕ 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 ਚੱਕ।
ਆ ਲੈ।
ਓਏ
ਵੇਖ ਲੈ।
ਚੱਕ ਚਾਚੇ ਨੂੰ, ਚੱਕ ਚਾਚੇ ਨੂੰ।
ਓਏ ਗੰਜੋ, ਮੇਰਾ ਚੂੜਾ ਤੋੜਦਾ ਓਏ।
ਚੱਕ।
ਮੈਂ ਚੱਕ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਫਿਲਮ ਬਹੁਤ ਪਸੰਦ ਆਈ ਹੋਵੇਗੀ, ਬਹੁਤ ਤੁਹਾਡਾ ਹਾਸਾ ਤੁਹਾਨੂੰ ਆਇਆ ਹੋਣਾ ਇਹ ਫਿਲਮ ਦੇਖ ਕੇ। ਸੋ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਕੇ ਜਾਓ ਕਿ ਤੁਹਾਨੂੰ ਅੱਜ ਦੀ ਫਿਲਮ ਕਿੱਦਾਂ ਦੀ ਲੱਗੀ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ ਔਰ ਨਾਲ ਦੀ ਨਾਲ ਜੇ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਨਵੀਂ ਫਿਲਮ ਦਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।